ਮਤਲਬ ਇਹ ਦੇਖ ਲਓ, ਜਿਹੜਾ ਵਿਆਹ 'ਚ ਵਿਆਹ ਸ਼ਾਦੀ ਨਾਟਕ ਕਰ ਰਿਹਾ ਹੈ, ਇਹ ਕਿਹਾ ਜਾਊਗਾ।
ਤੁਹਾਨੂੰ ਬਰਾਤ ਲਿਜਾਣ ਦੀ ਲੋੜ ਨਹੀਂ, ਸਾਰੀ ਬਰਾਤ ਹੈਗੀ ਆ।
ਨਹੀਂ, ਬਰਾਤ ਇਹ ਨਹੀਂ, ਬਰਾਤ ਇਹ ਵੀ ਹੈ ਨਾਲ।
ਉਹ ਸਾਰੀ
ਹੋਰ ਕੌਣ ਹੈਗਾ ਜੀ? ਗਿੰਦਰ।
ਗੁੱਡ।
ਇਹ ਬੜਾ ਪਿਆਰਾ ਬੱਚਾ ਹੈ, ਨਾਟਕ ਕਾਫੀ ਦੇਰ ਤੋਂ ਕਰਦਾ ਹੈ ਤੇ ਗਾਉਂਦਾ ਵੀ ਹੈ, ਪਰ ਗਾਉਂਦਾ ਬਹੁਤ ਵਧੀਆ ਨਹੀਂ। ਹੋਰ ਕਿਹੜਾ ਰਹਿ ਗਿਆ? ਮਣੀ ਸੱਭਰਵਾਲ। ਨਹੀਂ, ਸੌਰੀ, ਸੱਭਰਵਾਲ ਨਹੀਂ, ਮਣੀ ਸੱਭਰਵਾਲ ਵੀ ਬੜਾ ਐਕਟਰ ਹੈ, ਬੜਾ ਵਧੀਆ ਐਕਟਰ ਹੈ। ਦੋਹੇ ਬੜੇ ਪਿਆਰੇ ਆ ਮੈਨੂੰ, ਭੋਲੀ ਸਾਹਿਬ ਜਿਵੇਂ ਪਿਓ ਨਾ, ਜਿਵੇਂ ਡੈਡੀ ਨੇ ਮੈਨੂੰ ਬੁਲਾਉਣਾ ਹੁੰਦਾ ਹੈ, ਮੈਨੂੰ ਬੱਬੂ ਕਹਿ ਦਿੰਦੇ ਨੇ, ਜੋ ਉਲਟ ਨਾਲ ਹੋਈ ਜਾਂਦੇ, ਮੈਨੂੰ ਗੁੱਸਾ ਆਉਂਦਾ, ਫਿਰ ਆਪਣੇ ਆਏਂ ਹੋ ਗਈ ਗੱਲ। ਤੇ ਬੜਾ ਵਧੀਆ ਕਲਾਕਾਰ ਹੈ, ਬੜੇ ਪੁਰਾਣਾ, ਮਤਲਬ ਵੀ ਮੈਚੁਰ ਆਰਟਿਸਟ ਹੈ। ਤੇ ਇਹ ਮੇਰੀ ਪਹਿਲੀ ਪਸੰਦ ਨੇ, ਪੰਜ ਸੱਤ ਬੰਦੇ ਨੇ ਜਿਹਨਾਂ ਇਹ ਮੇਰੇ ਨਾਲ, ਪਰ ਹੁਣ ਇਹ ਅੱਜ ਬਿਜ਼ੀ ਸੀ ਕਾਫੀ। ਇਹਦੇ ਭਤੀਜੇ ਦਾ ਜਨਮ ਦਿਨ, ਭਾਣਜੇ ਦਾ ਪਹਿਲਾ, ਤਾਂ ਇਹ ਛੋਟੇ ਰੋਲ 'ਚ ਹੈ, ਇਹ ਬੜੇ ਰੋਲ 'ਚ ਆਊ ਕਿਤੇ। ਹੋਰ ਮਾਰੇ ਜੀ, ਹੋ ਗਏ ਸਾਰੇ। ਰਣਜੀਵਨ, ਕੁੱਕੂ, ਰਿਸ਼ਮ। ਕਹਿੰਦੇ ਬਿਹਾਈਂਡ, ਕਹਿੰਦੇ ਪਰਦੇ ਪਿੱਛੇ ਜਿਹੜਾ ਹੁੰਦਾ ਨਾ, ਉਹ ਬਹੁਤ ਅਹਿਮ ਅਹਿਮ ਕੰਮ ਹੁੰਦਾ ਹੈ। ਰਣਜੀਵਨ ਨੇ ਲਾਈਟਿੰਗ ਕੀਤੀ, ਐਡਵੋਕੇਟ ਵੀ ਹੈ ਹਾਈ ਕੋਰਟ 'ਚ, ਬੜਾ ਵਧੀਆ। ਰਿਸ਼ਮ ਮੇਰਾ ਭਤੀਜਾ ਹੈ, ਰਣਜੀਵਨ ਦਾ ਬੇਟਾ ਹੈ, ਇਹ ਵੀ ਐਡਵੋਕੇਟ ਹੈ। ਕੁੱਕੂ ਸਾਡੇ ਮਤਲਬ ਵੀ 35 ਸਾਲ ਪੁਰਾਣੇ ਸੰਬੰਧ ਨੇ। ਅਸੀਂ ਆਪ ਬੱਚੇ ਸੀਗੇ ਜਦ ਦੇ ਅਸੀਂ ਕਰ ਰਹੇ ਹਾਂ। ਹੁਣ ਸਾਡੇ ਬੱਚੇ ਹੁਣ ਬੱਚਿਆਂ ਵਾਲੇ ਹੋ ਗਏ, ਉਹ ਵੀ ਗਾਹਾਂ ਬੱਚਿਆਂ ਵਾਲੇ ਹੋਣ ਵਾਲੇ ਨੇ, ਵਿਆਹ ਉਹਨਾਂ ਦੇ ਹੋਣ ਵਾਲੇ, ਮਤਲਬ 35-40 ਸਾਲ ਪੁਰਾਣਾ ਸੰਬੰਧ ਹੈ। ਸਾਹਿਲ, ਬਸ ਠੀਕ ਹੈ। ਹੁਣ ਮੈਂ ਬਾਕੀ ਮੈਂ ਹੈਗਾ ਹੀ ਨਹੀਂ ਜਦ ਹੈਗਾ ਬਾਕੀ। ਵਿੱਕੀ ਮਾਰਤਿਆ, ਵਿੱਕੀ ਮਾਰਤਿਆ ਓਏ, ਇਹਨੂੰ ਮਾਰਤਿਆ ਪਤਾ ਕਿਉਂ ਕਹਿੰਦੇ ਨੇ? ਇਹਨੇ ਇੱਕ ਨਾਟਕ ਕੀਤਾ ਰੋਲ, ਇੱਕੋ ਡਾਇਲੌਗ ਸੀ, ਮਾਰਤਿਆ ਓਏ, ਇਹ ਵਿੱਕੀ ਮਾਰਤਿਆ। ਆਜੋ ਵਿੱਕੀ ਜੀ।
ਇਸੀ ਦੇ ਨਾਲ ਅੱਜ ਦੀ ਸ਼ਾਮ ਜਿਹੜੇ ਕਿ Sanjeevan Singh ਜੀ ਨੂੰ ਇੱਕ ਪਿਆਰਾ ਜਿਹਾ ਬੁੱਕਾ ਦੇ ਕੇ ਮੈਡਮ ਸੁਨੀਤਾ ਧੀਰ ਜੀ ਔਰ ਕਮਲੇਸ਼ ਜੀ, ਉਹਨਾਂ ਨੂੰ ਗੁਜ਼ਾਰਿਸ਼ ਹੈ, ਜਗਜੀਤ ਜੀ ਨੂੰ ਬੇਨਤੀ ਹੈ ਕਿ ਉਹ ਵੀ ਨਾਲ ਆ ਜਾਣਗੇ, ਇੱਕ ਪਿਆਰ ਦਾ ਤੋਹਫਾ ਦੇ ਕੇ ਇਹਨਾਂ ਦਾ ਜ਼ੋਰਦਾਰ ਤਾਲੀਆਂ ਸੰਜੀਵਨ ਜੀ ਲਈ, ਇਹਨਾਂ ਦੀ ਕਲਮ ਨੂੰ ਸਲਾਮ, ਇਹਨਾਂ ਦੀ ਲੇਖਣੀ ਨੂੰ ਸਲਾਮ। ਇਸ ਸ਼੍ਰਿੰਖਲਾ ਦਾ ਅੱਜ ਜਿਹੜਾ ਆਗਾਜ਼ ਹੋਇਆ ਹੈ, ਦਿਲ ਐਂ ਕਰਦਾ ਕਿ ਵਾਕਈ ਇਹ ਚੱਲਦਾ ਰਹੇ। ਜਦੋਂ ਇਹ ਹਸਾਣਾ ਚਾਹੁੰਦੇ ਸੀ ਤਾਂ ਅਸੀਂ ਹੱਸੇ, ਜਦੋਂ ਇਹ ਰੁਲਾਣਾ ਚਾਹੁੰਦੇ ਸੀ ਤਾਂ ਅਸੀਂ ਰੋਏ। ਬਹੁਤ ਅੱਛਾ ਲੱਗਿਆ। ਇਹ ਸ਼੍ਰਿੰਖਲਾ ਐਵੇਂ ਹੀ ਚੱਲਦੀ ਰਹੇ, ਦਿਲ ਤੋਂ ਦੁਆ ਕਰਦੇ ਹਾਂ।
ਬੇਟੇ, ਅੱਗੇ ਅੱਗੇ ਬਹਿ ਜਾਓ, ਅੱਗੇ ਬੈਠੋ ਬੱਚੇ, ਅੱਗੇ ਬੈਠੋ।
ਥੋੜਾ ਨਾਲ ਹੋ ਜਾਓ। ਆਈਏ ਪਲੀਜ਼।
ਛੋਟੇ ਛੋਟੇ, 1 ਮਿੰਟ ਬਾਅਦ ਜੀ। ਮੈਨੂੰ ਵੀ ਨਾਲ
पीछे होके बैठो।
ਹਾਂ, ਹਾਂ।
पीछे होके बैठो। ਯੈਸ, ਲੋਕੇਸ਼ ਜੀ, ਪਲੀਜ਼।
ਬੱਚੇ ਨੇ ਕਦੀ ਸੇਬ ਦਿੱਤੇ, ਕਦੀ ਇੱਕ ਪੈਗ ਦੇ ਲਈ ਦੇਖ ਲਓ ਜੀ, ਹੈ ਨਾ ਜੀ, ਬਹੁਤ ਹੈ। ਔਰ ਬਹੁਤ ਬਹੁਤ ਸ਼ੁਕਰੀਆ ਨਾਰਥ ਜ਼ੋਨ ਕਲਚਰ ਸੈਂਟਰ ਪਟਿਆਲਾ ਵੱਲੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਅੱਜ ਦੀ ਸ਼ਾਮ ਜ਼ੋਰਦਾਰ ਤਾਲੀਆਂ ਸਾਰਿਆਂ ਲਈ, ਇਹਨਾਂ ਕਲਾਕਾਰਾਂ ਲਈ। ਅਗਲੇ ਮਹੀਨੇ ਦੇ ਦੂਸਰੇ ਸ਼ਨੀਵਾਰ ਫਿਰ ਆਪਾਂ ਮਿਲਾਂਗੇ। ਬਹੁਤ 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 ਸ਼ੁਕਰੀਆ।
ਹੈ ਹੀ ਪੀਤਾ, ਜਿਹਨੇ ਪੈਗ ਪੀਤਾ, ਉਹ ਪੀਤਾ।